ਮਾਪਿਆਂ ਨੇ ਨਾ ਹੀ ਐਸਾ ਰੱਖ ਦਿੱਤਾ ਦਿਲਜੀਤ ਦਾ ਦਿਲ ਜੀਤ ਕਾਇਨਾਤ ਦੇਖ ਰਹੇ ਹਾਂ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ ਯਥਾ ਨਾਮ ਤथा ਗੁਣ ਪਰਮਾਤਮਾ ਨੇ وہی ਗੁਣ ਦਿੱਤਾ ਹੈ ਦਿਲਜੀਤ ਨੂੰ ਦਾ ਗੁਣ ਦਿੱਤਾ ਔਰ ਕੱਲਾ ਲੁਧਿਆਣੇ ਚ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਤੇ ਐਸੇ ਡੰਕੇ ਵੱਜਦੇ ਨੇ ਦਿਲਜੀਤ ਯੇ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਕਿਹਲ ਹੋਰ ਕਹਾਂਗਾ ਉਹ ਇਹ ਐ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਐ ਪਰ ਇੱਕ ਅਲਾਕਾ ਨਾਲ ਦੀ ਵੀ ਇੰਡਸਟਰੀ ਹੈਗੀ ਐ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰ ਹੀ ਦੇਖ ਰਿਹਾ ਆਪ ਜੀ ਦਾ ਮੈਨੂੰ ਯਾਦ ਹੈ ਦੇਖੋ ਗੱਲ ਇਹ ਹੈ ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾਂ ਜੋਗਨ ਤੋਂ ਬਟ ਲਾਟੇ ਦੇ ਵਿੱਚ ਮੇਰਾ ਖਿਆਲ ਹੈ ਦਾ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 5000 ਬੰਦਾ ਹੈ ਤਾਂ ਬੜੀ ਖੁਸ਼ੀ ਹੋ ਰਹੀ ਹੈ ਜ਼ਰਾ ਜ਼ੋਰ ਨਾਲ ਦਿਲਜੀਤ ਨੂੰ ਤੇ ਤਾੜੀ ਮਾਰ ਦਿਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਵੀ ਮਾਪਿਆਂ ਨੇ ਨਾ ਹੀ ਐਸਾ ਰੱਖ ਦਿੱਤਾ ਦਿਲਜੀਤ ਦਾ ਦਿਲ ਜੀਤ ਅਜੇ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ ਯਥਾ ਨਾਮ তথা ਗੁਣ ਪ੍ਰਮਾਤਮਾ ਨੇ ਉਹ ਹੀ ਗੁਣ ਦਿੱਤਾ ਹੈ ਦਿਲਜੀਤ ਨੇ ਦਾ ਗੁਣ ਦਿੱਤਾ ਔਰ ਕੱਲਾ ਲੁਦੇਲਿਤ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਐਸ ਵੇੜ ਡੰਕੇ ਵਜਦੇ ਨੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਅੱਜ ਹੋਰ ਕਹਾਂਗਾ ਉਹ ਇਹ ਹੈ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰੀ ਦੇਖ ਰਿਹਾ ਆ ਆਪ ਜੀ ਦਾ ਇਹ ਮੈਨੂੰ ਯਾਦ ਹੈ ਦੇਖੋ ਗੱਲਿਆ ਝੂਠ ਬੋਲਣ ਨਾਲ ਚੰਗੀ ਗੱਲ ਨਹੀਂ ਹੁੰਦੀ ਐ ਮੈਨੂੰ ਯਾਦ ਐ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾਂ ਜੋਗਣ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਖਿਆਲ ਐ ਦਾ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 50 ਹਜ਼ਾਰ ਮਿਲਦਾ ਐ ਤਾਂ ਬੜੀ ਖੁਸ਼ੀ ਹੋ ਰਹੀ ਐ ਜ਼ਰਾ ਜ਼ੋਰ ਨਾਲ ਦਲਜੀਤ ਜੀ ਨੂੰ ਤੇ ਤੁਹਾਡੀ ਮਾਰ ਦਿਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਵੀ ਮਾਪਿਆਂ ਨੇ ਨਾ ਹੀ ਐਸਾ ਰੱਖ ਦਿੱਤਾ ਦਲਜੀਤ ਦਾ ਦਿਲ ਜੀਤ ਅਜੇ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ ਯਾਤਰਾ ਨਾਮ ਤਸਾ ਗੁਣ ਪ੍ਰਮਾਤਮਾ ਨੇ ਉਹੀ ਗੁਣ ਦਿੱਤਾ ਹੈ ਦਿਲਜੀਤ ਨੇਦਾ ਗੁਣ ਦਿੱਤਾ ਔਰ ਕੱਲਾ ਲੁਦੇਣਿਤ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਐਸ ਵੇੜ ਡੰਕ ਤੇ ਵਜਦੇ ਨੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਣੇ ਜਾਂਦੇ ਨੇ ਮੈਂ ਇਹ ਕੱਲ ਹੋਰ ਕਹਾਂਗਾ ਉਹ ਇਹ ਹੈ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚਦਰਾਂ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰੀ ਦੇਖ ਰਿਹਾ ਆ ਆਪ ਜੀ ਦਾ ਮੈਨੂੰ ਯਾਦ ਹੈ ਦੇਖੋ ਗੱਲ ਇਹ ਹੈ ਝੂਠ ਬੋਲਣ ਵਾਲੇ ਚੰਗੀ ਗੱਲ ਨਹੀਂ ਹੁੰਦੀ ਆ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾਂ ਜੋਗਨ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਖਿਆਲ ਹੈ 10 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 50000 ਬੰਦਾ ਹੈ ਤਾਂ ਬੜੀ ਖੁਸ਼ੀ ਹੋ ਰਹੀ ਹੈ